ਇੱਧਰ ਬਾਈ ਵਰਗੇ ਖੜ੍ਹੇ ਨੇਗੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਪਾਣੀ ਦਾ ਵਹਾਅ ਹੈਗਾ ਜਿਹੜਾ ਕਾਫੀ ਤੇਜ਼ ਹੈਗਾ। ਇੱਧਰ ਸਾਡੀਆਂ ਭੈਣਾਂ ਬੈਠੀਆਂ ਨੇਗੀਆਂ, ਮਾਤਾ ਸਾਡੀ, ਇੱਧਰ ਸਾਡੇ ਭਰਾ ਵੀ ਖੜ੍ਹੇ ਨੇਗੇ। ਕੀ ਹਾਲ ਨੇ ਵੀਰੇ? ਠੀਕ ਹੋ ਜੀ? ਸਤਿ ਸ਼੍ਰੀ ਅਕਾਲ ਵੀਰੇ। ਠੀਕ ਹੋ ਜੀ?
ਹਾਂਜੀ, ਹਾਂਜੀ।
ਕੀ ਹਾਲਾਤ ਨੇ ਵੀਰੇ ਇਸ ਟਾਈਮ ਧਰਮਕੋਟ ਦੇ?
ਹਾਲਾਤ ਦੇਖ ਲਓ, ਤੁਹਾਡੇ ਸਾਹਮਣੇ ਆ ਵੀਰ ਜੀ, ਜੋ ਚੱਲ ਰਿਹਾ।
ਸਰਕਾਰਾਂ ਵੱਲੋਂ ਕੋਈ ਮਦਦ?
ਕੋਈ ਮਦਦ ਨਹੀਂ ਜੀ। ਇਹ ਸਭ ਸੰਸਥਾ ਹੀ ਪਹੁੰਚੀਆਂ ਨੇ ਇੱਥੇ। ਉਹ ਗੱਡੀਆਂ ਤੇ ਆਉਂਦੇ, ਹੈਲੀਕਾਪਟਰਾਂ ਤੇ ਆਉਂਦੇ, ਵੇਖ ਕੇ ਤੁਰ ਜਾਂਦੇ, ਇੱਥੇ ਕੋਈ ਕਿਸੇ ਦੀ ਸਾਰ ਨਹੀਂ ਲੈ ਰਿਹਾ ਜੀ।
ਪਰ ਕਿਤੇ ਨਾ ਕਿਤੇ ਗਲਤੀ ਤਾਂ ਆਪਣੀ ਵੀ ਹੈਗੀ ਆ ਨਾ, ਵੋਟਾਂ ਪਾ ਕੇ ਆਪਾਂ ਜਿਤਾਉਂਦੇ ਹਾਂ ਉਹਨਾਂ ਨੂੰ।
ਭਾਜੀ, ਬਿਲਕੁਲ ਗਲਤੀਆਂ ਕੀਤੀਆਂ ਨੇ ਅਸੀਂ। ਆਪਣੀਆਂ ਗਲਤੀਆਂ ਤੇ ਪਛਤਾਉਣ ਡਏ ਅਸੀਂ।
ਜੀ।
ਸਹੀ ਗੱਲ ਆ ਵੀਰ ਜੀ। ਹਾਂਜੀ।
ਤੇ ਕਿੰਨੇ ਕੁ ਦਿਨ ਹੋ ਗਏ ਵੀਰੇ, ਆਹ ਪਾਣੀ ਕੁਛ ਘਟਿਆ ਜਾਂ ਕੀ ਹਾਲਾਤ ਨੇ ਇਹਦੇ?
ਮੇਰਾ ਵੀਰ ਜੀ, ਇਹ 26 ਤਰੀਕ ਨੂੰ ਪਾਣੀ ਆਇਆ ਸੀਗਾ। ਬਹੁਤ ਜ਼ਿਆਦਾ ਸੀ, ਘਰਾਂ ਦੇ ਵਿੱਚ 3-3, 4-4 ਫੁੱਟ ਪਾਣੀ ਸੀ ਸਾਡੇ। ਮੇਨ ਧੁੱਸੀ ਟੁੱਟ ਗਈ।
ਆਪਣਾ ਘਰ ਆ ਇਹ?
ਹਾਂਜੀ ਵੀਰ ਜੀ, ਮੇਰਾ ਘਰ ਹੈ।
ਦਿਖਾਓਗੇ ਕੁਛ ਅੰਦਰ ਦੇ ਹਾਲਾਤ ਕੀ ਨੇ?
ਆਓ ਜੀ।
ਸੋ ਕੀ ਨਾਮ ਆ ਵੀਰੇ ਆਪਣਾ?
ਆ ਜਾਓ।
ਕੀ ਨਾਮ ਆ ਜੀ ਆਪਣਾ?
ਮੇਰਾ ਨਾਮ ਰਵਿੰਦਰ ਸਿੰਘ ਸੋਨੂ ਹੈ ਜੀ।
ਇਹ ਆਪਣੇ ਭਰਾ ਨੇ ਰਵਿੰਦਰ ਸਿੰਘ ਸੋਨੂ ਜੀ। ਤੇ ਘਰ ਦੇ ਵਿੱਚ ਵੀ ਵੜ ਗਿਆ ਸੀ ਪਹਿਲਾਂ ਪਾਣੀ? ਅੱਛਾ, ਇੰਨਾ ਇੰਨਾ ਪਾਣੀ ਸੀਗਾ, ਹਨਾ? ਹੁਣ ਪਾਣੀ ਘਟ ਗਿਆ ਹੈਗਾ ਪਹਿਲਾਂ ਨਾਲੋਂ, ਤੇ ਜਿਹੜਾ ਤੁਸੀਂ ਸਮਾਨ ਤੋਂ ਅੰਦਾਜ਼ਾ ਲਗਾ ਸਕਦੇ ਹੋ। ਇੱਥੇ ਜਿਹੜੇ ਹਾਲਾਤ ਨੇਗੇ, ਤੁਹਾਨੂੰ ਅਸੀਂ ਉਹ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂਗੇ ਕਿ ਹਾਲਾਤ ਜਿਹੜੇ ਬਾਹਲੇ ਚੰਗੇ ਨਹੀਂ ਹੈਗੇ। ਤੁਹਾਨੂੰ ਅਸੀਂ ਇਸ ਟਾਈਮ ਘੋਨੇਵਾਲ ਧਰਮਕੋਟ ਤੋਂ ਤਸਵੀਰਾਂ ਦਿਖਾ ਰਹੇ ਹਾਂਗੇ। ਇੱਧਰ ਵੀ ਜਿਹੜਾ ਜੀਰੀ ਦੇ ਵਿੱਚ ਪਾਣੀ ਜਾ ਰਿਹਾ ਹੈਗਾ, ਬਿਲਕੁਲ ਹਾਲਾਤ ਜਿਹੜੇ ਤਣਾਅਪੂਰਨ ਬਣੇ ਹੋਏ ਨੇਗੇ। ਤੇ ਇੱਥੇ ਜਿਹੜੇ ਕਾਫੀ ਮਾਤਰਾ ਦੇ ਵਿੱਚ ਪਾਣੀ ਵੀ ਆਗਾ ਤੇ ਜਿਹੜਾ ਰਹਿਣਾ ਸਹਿਣਾ ਸੀਗਾ, ਕਾਫੀ ਜ਼ਿਆਦਾ ਦਿੱਕਤ ਪਰੇਸ਼ਾਨੀ ਆ ਰਹੀ ਹੈਗੀ ਲੋਕਾਂ ਨੂੰ। ਅਸੀਂ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਇੱਥੋਂ ਦੇ ਜਿਹੜੇ ਲੋਕ ਨੇਗੇ, ਦੇਖੋ ਕਿੰਨੀ ਜ਼ਿਆਦਾ ਸੇਵਾ ਕਰ ਰਹੇ ਨੇ। ਅੱਗੇ ਆ ਕੇ ਜਿਹੜਾ ਰਸਤਾ ਦਿਖਾਇਆ ਜਾ ਰਿਹਾ ਹੈਗਾ ਉਹਨਾਂ ਵੱਲੋਂ, ਅੱਗੇ ਆ ਕੇ ਜਿਹੜਾ ਰਸਤਾ ਦਿਖਾਇਆ ਜਾ ਰਿਹਾ, ਗੱਡੀਆਂ ਵੀ ਆ ਰਹੀਆਂ ਨੇਗੀਆਂ, ਪਰ ਕਿਤੇ ਨਾ ਕਿਤੇ ਜਿਹੜਾ ਦਿੱਕਤਾਂ ਦਾ ਸਾਹਮਣਾ ਜ਼ਰੂਰ ਕਰਨਾ ਪੈ ਰਿਹਾ ਹੈਗਾ। ਤੁਹਾਨੂੰ ਅਸੀਂ ਲਾਈਵ ਤਸਵੀਰਾਂ ਦਿਖਾ ਰਹੇ ਹਾਂਗੇ ਇਸ ਟਾਈਮ ਧਰਮਕੋਟ ਤੋਂ, ਘੋਨੇਵਾਲ ਤੋਂ, ਜਿੱਥੇ ਕਿ ਰੈਸਕਿਊ ਟੀਮਾਂ ਪਹੁੰਚੀਆਂ ਹੋਈਆਂ ਨੇ, ਲੰਗਰ ਵੀ ਲਗਾਏ ਜਾ ਰਹੇ ਨੇਗੇ, ਪਰ ਕਿਤੇ ਨਾ ਕਿਤੇ ਜਿਹੜੇ ਹਾਲਾਤ ਨੇਗੇ ਤਣਾਅਪੂਰਨ ਬਣੇ ਹੋਏ ਨੇ। ਪਾਣੀ ਵੀ ਜਿਹੜਾ ਬਹੁਤ ਮਾਤਰਾ ਦੇ ਵਿੱਚ ਆਗਾ ਇੱਥੇ। ਤੇ ਇਸ ਟਾਈਮ ਅਸੀਂ ਤੁਹਾਨੂੰ ਲਾਈਵ ਗੱਲਬਾਤ ਕਰ ਰਹੇ ਹਾਂਗੇ, ਟੀਮਾਂ ਪਹੁੰਚੀਆਂ ਹੋਈਆਂ ਨੇਗੀਆਂ। ਸਤਿ ਸ਼੍ਰੀ ਅਕਾਲ ਵੀਰੇ, ਕਿੱਥੋਂ ਆਏ ਹੋ ਜੀ?
ਡੇਰਾ ਬਾਬਾ ਨਾਨਕ ਤੋਂ।
ਕਿੰਨਾ ਕੁ ਦਿਨ ਹੋ ਗਿਆ ਜੀ ਇੱਥੇ ਜਿਹੜਾ ਪਾਣੀ ਚੜ੍ਹਿਆ ਹੋਇਆ?
ਇਹ ਤੇ 24 ਤਰੀਕ ਦਾ, 24-25 ਦਾ।
24 ਤਰੀਕ ਦਾ।
24।
ਤੇ ਹੁਣ ਰਸਦਾਂ ਦੇਣ ਆਏ ਹੋ?
ਹਾਂਜੀ, ਇਹ ਰਾਸ਼ਨ ਦੇਣ। ਦਰਬਾਰ ਸਾਹਿਬ ਡੇਰਾ ਬਾਬਾ ਨਾਨਕ, ਬਾਬਾ ਸੇਵਾ ਸਿੰਘ ਖਡੂਰ ਸਾਹਿਬ ਸੇਵਾ ਚੱਲਦੀ ਹੈ। ਹਾਂਜੀ, ਹਾਂਜੀ।
ਤੇ ਪਾਣੀ ਪਹਿਲਾਂ ਨਾਲੋਂ ਕੁਝ ਘਟਿਆ ਹੈਗਾ?
ਨਹੀਂ, ਹੁਣ ਥੋੜ੍ਹਾ ਜਿਹਾ ਆਪਦਾ, ਕੱਲ੍ਹ ਸ਼ਾਮੀਂ ਅਸੀਂ ਆਏ ਹਾਂ ਤੇ ਬਹੁਤ ਜ਼ਿਆਦਾ ਹੈ।
2-2 ਫੁੱਟ 3-3 ਵਧਿਆ ਕੱਲ੍ਹ।
ਸਰਕਾਰਾਂ ਵੱਲੋਂ ਕੋਈ ਮਦਦ ਕੀਤੀ ਜਾ ਰਹੀ ਹੈ ਜਾਂ ਸਿਰਫ ਪੰਜਾਬੀ ਓ ਪੰਜਾਬੀਆਂ ਦੇ ਨਾਲ ਖੜੇ ਨੇ?
ਪੰਜਾਬੀਆਂ ਤੇ ਪੰਜਾਬੀ ਨਾਲ ਹੀ ਖੜੇ ਆ ਜਿੰਨੇ ਵੀ ਪੰਜਾਬ।
ਆ ਕਿਉਂ ਨਹੀਂ ਰਹੀਆਂ? ਵੈਸੇ ਆਪਾਂ ਵੋਟਾਂ ਪਾ ਕੇ ਜਿਤਾ ਦਿੰਦੇ ਆ, ਐਮਪੀ, ਐਮਐਲਏ ਜਾਂ ਫਿਰ ਮੁੱਖ ਮੰਤਰੀ ਬਣਾ ਦਿੰਦੇ ਆ, ਆ ਕਿਉਂ ਨਹੀਂ ਰਹੇ ਹੈਗੇ ਗਰਾਊਂਡ ਜ਼ੀਰੋ ਤੇ ਹੁਣ?
ਇਹ ਕੋਈ ਵੀ ਨਹੀਂ, ਚੁੱਪ ਹੀ ਆ ਸਾਰੇ ਜਿੰਨੇ ਵੀ ਹੈਗੇ ਆ, ਕੋਈ ਪਾਰਟੀਆਂ ਨਾਲ। ਹੁਣ ਜਿੰਨੀ ਆਪਣੇ ਭੈਣ ਭਰਾ ਕਰਨ ਡਏ ਆ ਸਾਥ, ਹਰਿਆਣਾ, ਰਾਜਸਥਾਨ, ਮੁਸਲਮਾਨ ਭਾਈਚਾਰਾ ਵੀ ਆ ਰਿਹਾ, ਠੀਕ ਨੇ।
ਕੀ ਨਾਮ ਆ ਜੀ ਆਪਣਾ?
ਬਲਜਿੰਦਰ ਸਿੰਘ।
ਸੋ ਇਹ ਸਨ ਬਲਜਿੰਦਰ ਸਿੰਘ, ਜਿਹੜੇ ਕਿ ਕਾਫੀ ਦਿਨਾਂ ਤੋਂ ਸੇਵਾ ਕਰ ਰਹੇ ਨੇ ਇੱਥੇ, 24 ਤਰੀਕ ਤੋਂ ਸੇਵਾ ਕਰ ਰਹੇ ਨੇਗੇ। ਤੇ ਜਿਹੜੇ ਪਾਣੀ ਦੇ ਟੈਂਕ ਨੇਗੇ, ਪਾਣੀ ਦੀਆਂ ਬੋਤਲਾਂ ਨੇ, ਉਹ ਜ਼ਰੂਰ ਲੈ ਕੇ ਆ ਰਹੇ ਨੇਗੇ ਇੱਥੇ। ਤੇ ਤੁਹਾਨੂੰ ਅਸੀਂ ਲਾਈਵ ਤਸਵੀਰਾਂ ਦਿਖਾ ਰਹੇ ਹਾਂਗੇ ਇਸ ਟਾਈਮ। ਇਹ ਘਰ ਦੇ ਵਿੱਚ ਵੀ ਜਿਹੜਾ ਪਾਣੀ ਵੜਿਆ ਹੋਇਆ ਸੀਗਾ, ਬੈੱਡ ਵੀ ਬਾਹਰ ਕੱਢੇ ਹੋਏ ਨੇਗੇ। ਤੇ ਅਸੀਂ ਤੁਹਾਨੂੰ ਹਾਲਾਤ ਦਿਖਾ ਰਹੇ ਹਾਂਗੇ ਇਸ ਟਾਈਮ ਧਰਮਕੋਟ ਤੋਂ। ਧਰਮਕੋਟ ਜਿਹੜਾ ਕਿ ਘੋਨੇਵਾਲ, ਰਮਦਾਸ ਜਿਹੜਾ ਇਲਾਕਾ ਪੈਂਦਾ ਗਾ, ਬਾਰਡਰ ਦਾ ਏਰੀਆ, ਡੇਰਾ ਬਾਬਾ ਨਾਨਕ, ਉਸ ਘਰਾਂ ਦੇ ਵਿੱਚ ਜਿਹੜੇ ਘਰ ਬਣੇ ਹੋਏ ਨੇ ਖੇਤਾਂ ਦੇ ਵਿੱਚ, ਉੱਥੇ ਜਿਹੜਾ ਬਿਲਕੁਲ ਪਾਣੀ ਤੇਜ਼ ਆਗਾ। ਤੇ ਬਾਈ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕੀ ਹਾਲ ਨੇ ਵੀਰੇ? ਠੀਕ ਹੋ ਜੀ?
ਵਧੀਆ ਵੀਰ ਜੀ।
ਕਿੱਥੋਂ ਆਏ ਹੋ ਬਾਈ?
ਵੀਰ ਜੀ, ਆਪਣਾ ਤਰਨਤਾਰਨ ਜ਼ਿਲ੍ਹਾ, ਆਪਣਾ ਵਿਰਾਸਤ ਹੈ ਖਾਲਸਾ ਟੀਮ ਨਾਲ।
ਅੱਛਾ।
ਹਾਂਜੀ।
ਕਿੰਨੇ ਦਿਨ ਹੋ ਗਏ ਬਾਈ ਸੇਵਾ ਕਰਦੇ ਨੂੰ?
ਸੇਵਾ ਕਰਦੇ ਨੂੰ ਕਾਫੀ ਦਿਨ ਹੋ ਗਏ ਵੀਰ ਜੀ, ਹੁਣ ਨਾ ਅੱਗੇ ਚੱਲੇ ਆ।
ਇੱਧਰ ਬਾਈ ਵਰਗੇ ਖੜੇ ਨੇਗੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਪਾਣੀ ਦਾ ਵਹਾਅ ਹੈਗਾ ਜਿਹੜਾ ਕਾਫੀ ਤੇਜ਼ ਆਗਾ। ਇੱਧਰ ਸਾਡੀਆਂ ਭੈਣਾਂ ਬੈਠੀਆਂ ਨੇਗੀਆਂ, ਮਾਤਾ ਸਾਡੀ, ਇੱਧਰ ਸਾਡੇ ਭਰਾ ਵੀ ਖੜੇ ਨੇਗੇ। ਕੀ ਹਾਲ ਨੇ ਵੀਰੇ? ਠੀਕ ਹੋ ਜੀ? ਸਤਿ ਸ਼੍ਰੀ ਅਕਾਲ ਵੀਰੇ।
ਠੀਕ ਆ ਜੀ।
ਠੀਕ ਹੋ ਜੀ?
ਹਾਂਜੀ ਹਾਂਜੀ।
ਕੀ ਹਾਲਾਤ ਨੇ ਵੀਰੇ ਇਸ ਟਾਈਮ ਧਰਮਕੋਟ ਦੇ?
ਹਾਲਾਤ ਦੇਖ ਲਓ, ਤੁਹਾਡੇ ਸਾਹਮਣੇ ਆ ਵੀਰ ਜੀ, ਜੋ ਚੱਲ ਰਿਹਾ।
ਸਰਕਾਰਾਂ ਵੱਲੋਂ ਕੋਈ ਮਦਦ?
ਕੋਈ ਮਦਦ ਨਹੀਂ ਜੀ। ਇਹ ਸਭ ਸੰਸਥਾ ਹੀ ਪਹੁੰਚੀਆਂ ਨੇ ਇੱਥੇ। ਉਹ ਗੱਡੀਆਂ ਤੇ ਆਉਂਦੇ, ਹੈਲੀਕਾਪਟਰਾਂ ਤੇ ਆਉਂਦੇ, ਵੇਖ ਕੇ ਤੁਰ ਜਾਂਦੇ, ਇੱਥੇ ਕੋਈ ਕਿਸੇ ਦੀ ਸਾਰ ਨਹੀਂ ਲੈ ਰਿਹਾ ਜੀ।
ਪਰ ਕਿਤੇ ਨਾ ਕਿਤੇ ਗਲਤੀ ਤਾਂ ਆਪਣੀ ਵੀ ਹੈਗੀ ਆ ਨਾ, ਵੋਟਾਂ ਪਾ ਕੇ ਆਪਾਂ ਜਿਤਾਉਂਦੇ ਹਾਂ ਉਹਨਾਂ ਨੂੰ।
ਭਾਜੀ, ਬਿਲਕੁਲ ਗਲਤੀਆਂ ਕੀਤੀਆਂ ਨੇ ਅਸੀਂ, ਆਪਣੀਆਂ ਗਲਤੀਆਂ ਤੇ ਪਛਤਾਉਣ ਡਏ ਅਸੀਂ।
ਜੀ।
ਸਹੀ ਗੱਲ ਆ ਵੀਰ ਜੀ। ਹਾਂਜੀ।
ਤੇ ਕਿੰਨੇ ਕੁ ਦਿਨ ਹੋ ਗਏ ਵੀਰੇ ਆ ਪਾਣੀ ਕੁਛ ਘਟਿਆ ਜਾਂ ਕੀ ਹਾਲਾਤ ਨੇ ਇਹਦੇ?
ਮੇਰਾ ਵੀਰ ਜੀ, ਇਹ 26 ਤਰੀਕ ਨੂੰ ਪਾਣੀ ਆਇਆ ਸੀਗਾ, ਬਹੁਤ ਜ਼ਿਆਦਾ ਸੀ। ਘਰਾਂ ਦੇ ਵਿੱਚ 3-3 4-4 ਫੁੱਟ ਪਾਣੀ ਸੀਗੀ ਸਾਡੇ। ਮੇਨ ਧੁੱਸੀ ਟੁੱਟ ਗਈ।
ਆਪਣਾ ਘਰ ਆ ਇਹ?
ਹਾਂਜੀ ਵੀਰ ਜੀ, ਮੇਰਾ ਘਰ ਹੈ।
ਦਿਖਾਓਗੇ ਕੁਛ ਅੰਦਰ ਦੇ ਹਾਲਾਤ ਕੀ ਨੇ?
ਆਓ ਜੀ।
ਸੋ ਕੀ ਨਾਮ ਆ ਵੀਰੇ ਆਪਣਾ?
ਆ ਜਾਓ।
ਕੀ ਨਾਮ ਆ ਜੀ ਆਪਣਾ?
ਮੇਰਾ ਨਾਮ ਰਵਿੰਦਰ ਸਿੰਘ ਸੋਨੂ ਹੈ ਜੀ।
ਇਹ ਆਪਣੇ ਭਰਾ ਨੇ ਰਵਿੰਦਰ ਸਿੰਘ ਸੋਨੂ ਜੀ। ਤੇ ਘਰ ਦੇ ਵਿੱਚ ਵੀ ਵੜ ਗਿਆ ਸੀ ਪਹਿਲਾਂ ਪਾਣੀ?
ਹਾਂਜੀ, ਆਹ ਦੇਖ ਲਓ ਪਾਣੀ ਜੀ।
ਅੱਛਾ, ਇੰਨਾ ਇੰਨਾ ਪਾਣੀ ਸੀਗਾ ਹਨਾ। ਹੁਣ ਪਾਣੀ ਘਟ ਗਿਆ ਹੈਗਾ ਪਹਿਲਾਂ ਨਾਲੋਂ। ਤੇ ਜਿਹੜਾ ਤੁਸੀਂ ਸਮਾਨ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਕੁ ਇੱਥੇ ਪਾਣੀ ਹੋਊਗਾ, ਕੀ ਗੱਲਬਾਤ ਹੋਊਗੀ। ਇਹ ਅਲਮਾਰੀਆਂ ਦੇ ਵਿੱਚ ਵੀ ਪਾਣੀ ਵੜਿਆ ਹੋਇਆ ਦੇਖੋ ਹਨਾ, ਜਿਵੇਂ ਆਹ ਅਲਮਾਰੀ ਹੈਗੀ, ਇਹਦੇ ਵਿੱਚ ਮਿੱਟੀ ਨਾਲ ਭਰੀ ਹੋਈ ਆ, ਪਰ ਇਹ ਖੁੱਲਦੀ ਨਹੀਂ ਹੈਗੀ। ਤੇ ਘਰ ਦੇ ਅੰਦਰ ਦੇ ਤੁਹਾਨੂੰ ਅਸੀਂ ਹਾਲਾਤ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਦੇਖੋ ਕਿੰਨੇ ਜ਼ਿਆਦਾ ਹਾਲਾਤ।
ਜਿਵੇਂ ਸਮੈਲ ਵੀ ਆ ਰਹੀ ਹੈ ਕਿ ਕਿਉਂਕਿ ਪਾਣੀ ਕਰਕੇ ਨਾ ਜਿਹੜਾ ਇੱਕ ਹੁਮਸ ਜੀ ਬਣ ਜਾਂਦੀ ਹੈ, ਉਹਦੇ ਕਰਕੇ ਸਮੈਲ ਵੀ ਆ ਰਹੀ ਹੈ ਘਰਾਂ ਦੇ ਵਿੱਚ ਤੇ ਤਰੇੜਾਂ ਵੀ ਆ ਚੁੱਕੀਆਂ ਨੇ ਹਨਾ ਜਿਹੜੀਆਂ ਘਰਾਂ ਦੇ ਵਿੱਚ। ਤੇ ਅਸੀਂ ਕੀ ਕੰਮ ਕਾਰ ਆ ਵੀਰੇ ਆਪਣਾ ਜੀ?
ਵੀਰ ਜੀ, ਮੇਰੀ ਖੇਤੀਬਾੜੀ ਹੈ ਜੀ।
ਕਿੰਨੀ ਜ਼ਮੀਨ ਆ ਜੀ?
ਮੇਰੀ 3 ਏਕੜ ਜ਼ਮੀਨ ਆ ਵੀਰੇ। ਹਾਂਜੀ।
ਤੇ ਇੱਕ ਵਾਰੀ ਅਸੀਂ ਜਿਹੜੀਆਂ ਸਾਡੀਆਂ ਸੰਸਥਾਵਾਂ ਨੇ ਉਹਨਾਂ ਨੂੰ ਵੀ ਕਹਿਣਾ ਚਾਹਾਂਗੇ ਕਿ ਬਾਈ ਨਾਲ ਆ ਕੇ ਜ਼ਰੂਰ ਇੱਥੋਂ ਸਾਰ ਲੈਣ। ਘਰ ਵੀ ਜਿਹੜਾ ਬਾਈ ਦਾ ਮੈਨੂੰ ਐਂ ਲੱਗਦਾ ਕਿ ਦੁਬਾਰਾ ਬਣਾਉਣਾ ਪਊਗਾ। ਬਾਈ, ਇੱਕ ਵਾਰੀ ਨੰਬਰ ਬੋਲ ਦਿਓ ਜੀ ਆਪਣਾ।
9868888182।
ਪੰਜਾਬੀ 'ਚ ਵੀ ਬੋਲ ਦਿਓ ਜੀ।
99688 88182।
ਸੋ ਸੋਨੂ ਬਾਈ ਨਾਲ ਜ਼ਰੂਰ ਕੰਟੈਕਟ ਕਰੋ, ਕਿਉਂਕਿ ਇਹ ਉਹ ਭਰਾ ਨੇ ਜਿਨ੍ਹਾਂ ਨੇ, ਜਿਵੇਂ ਆਪਾਂ ਪਹਿਲਾਂ ਕਹਿੰਦੇ ਸੀ ਵੀ 88 ਦੇਖੀ, ਫਿਰ 95 ਦੇਖਿਆ, ਪਹਿਲਾਂ 84 ਦੇਖੀ, ਫਿਰ 2023 ਦੇ ਹੜ੍ਹ ਦੇਖੇ, ਹੁਣ 2025 ਵਾਲਾ ਜਿਹੜਾ ਸਿਸਟਮ ਆਗਾ ਉਹ ਦੇਖ ਰਹੇ ਨੇ। ਇੱਕ ਵਾਰੀ ਬਾਈ ਦੇ ਨਾਲ ਜ਼ਰੂਰ ਕੰਟੈਕਟ ਕਰੋ। ਅੰਦਰ ਵੀ ਵੀਰੇ ਪਾਣੀ ਗਿਆ ਹੋਇਆ? ਅੰਦਰ ਦੇ ਤੁਹਾਨੂੰ ਹਾਲਾਤ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਦੋਸਤੋ, ਘਰਾਂ ਦੇ ਹਾਲਾਤ ਨੇ ਜਿਹੜੇ ਬਹੁਤ ਮਾੜੇ ਨੇਗੇ ਹਨਾ, ਤੇ ਲਾਈਟ ਨਹੀਂ ਹੈਗੀ, ਲਾਈਟ ਆਈ ਨਹੀਂ ਹੋਣੀ ਹਨਾ ਵੀਰੇ? ਹਾਂ, ਪਾਣੀ ਨਾਲ ਜਿਹੜੇ ਫਰਸ਼ ਨੇ ਉਹ ਬਿਲਕੁਲ ਵਹਿ ਚੁੱਕੇ ਨੇ, ਰਹਿਣਾ ਵੀ ਔਖਾ ਹੁਣ ਇੱਥੇ। ਫਲੈਸ਼ ਲਾ ਲਾ।